ਜ਼ਿੰਮੇਵਾਰੀ ਚੱਕੀ ਤੇ ਜਾਨਾਂ ਵਾਰ ਕੇ ਨਿਭਾਈ। ਇਹ ਪੱਗ ਹੀ ਸੀ ਜਿਹੜੀ ਔਰੰਗੇ ਅਬਦਾਲੀ ਦੇ ਖਿਲਾਫ ਅੜੀ। ਇਹ ਪੱਗ ਹੀ ਸੀ ਜਿਹੜੀ ਗੋਰਿਆਂ ਦੇ ਖਿਲਾਫ ਖੜ੍ਹੀ। ਸਮੇਂ ਦੀਆਂ ਸਰਕਾਰਾਂ ਨੇ ਇਸ ਪੱਗ ਨੂੰ ਜਰਾਇਮ ਪੇਸ਼ਾ ਕਿਹਾ, ਸੜਕਾਂ ਤੇ ਰੋਲਿਆ ਤੇ ਇਨਸਾਫ ਵੀ ਨਹੀਂ ਦਿੱਤਾ, ਪਰ ਇਸ ਪੱਗ ਨੇ ਇਸ ਦੇਸ਼ ਦੀ ਇੱਜ਼ਤ ਨੂੰ ਕਦੇ ਰੁਲਣ ਨਹੀਂ ਦਿੱਤਾ। 62, 65, 71, 77, 99, ਜਦ ਕਦੇ ਲੋੜ ਪਈ, ਇਹ ਪੱਗ ਅੱਗੇ ਹੋ ਕੇ ਇਸ ਦੇਸ਼ ਲਈ ਲੜੀ। ਬਣਾ ਲਓ ਚੁਟਕਲੇ, ਕਹਿਣ ਵਾਲਿਆਂ ਨੂੰ ਕਹਿਣ ਦਿਓ ਕਿ ਇਸ ਪੱਗ ਦੇ ਵਿੱਚ ਦਿਮਾਗ ਨਹੀਂ ਹੁੰਦਾ, ਪਰ ਮੈਂ ਕਹਿਣਾ, ਇਸ ਪੱਗ ਦੇ ਵਿੱਚ ਹਮੇਸ਼ਾ ਇੱਕ ਸਿਰ ਹੁੰਦਾ, ਜਿਹੜਾ ਉੱਠਦਾ ਹੈ ਜ਼ੁਲਮ ਦੇ ਖਾਤਮੇ ਲਈ, ਸਰਬੱਤ ਦੇ ਭਲੇ ਲਈ। ਮੇਰਾ ਇੱਕ ਸਵਾਲ ਹੈ ਇਸ ਅਦਾਲਤ ਨੂੰ, ਦੇਸ਼ ਦੇ ਲੋਕਾਂ ਨੂੰ, ਕਿ ਸਾਨੂੰ ਹੁਣ ਆਪਣੀਆਂ ਕੁੜੀਆਂ ਲਈ ਲੜਾਈ ਨਹੀਂ ਲੜਨੀ ਚਾਹੀਦੀ, ਜੋ ਨੱਸੀਆਂ ਫਿਰਦੀਆਂ ਨੇ ਇਸ ਦੇਸ਼ ਦੀਆਂ ਸੜਕਾਂ ਤੇ ਆਪਣੀ ਇੱਜ਼ਤ ਬਚਾਉਣ ਲਈ, ਪਰ ਕੋਈ ਬਚਾ ਨਹੀਂ ਰਿਹਾ? ਕਿਉਂ? ਕਿਉਂਕਿ ਇਸ ਦੇਸ਼ ਦੇ ਲੋਕਾਂ ਦੇ ਸਿਰਾਂ ਵਿੱਚ ਦਿਮਾਗ ਤਾਂ ਬਹੁਤ ਹੈ, ਪਰ ਸਿਰ ਤੇ ਪੱਗ ਨਹੀਂ, ਤੇ ਜਿਨ੍ਹਾਂ ਦੇ ਸਿਰਾਂ ਤੇ ਹੈ